ਜੋ ਦੇਖੋ, ਸੇਵਾ ਉਹ ਹੈ ਜੀ ਜਿਹੜੀ ਸਮੇਂ ਤੇ ਜਦੋਂ ਆ ਲੈ ਫੜ, ਸਮੇਂ ਤੇ ਜਦੋਂ ਜ਼ਰੂਰਤ ਹੁੰਦੀ ਹੈ ਜੀ ਕਿਸੇ ਨੂੰ ਕੀ, ਜਦੋਂ ਇਨਸਾਨ ਤੇ ਕਰੋਪੀ ਆ ਗਈ ਪਰਮਾਤਮਾ ਦੀ, ਤਾਂ ਉਹਨੂੰ ਸਭ ਤੋਂ ਵੱਧ ਜ਼ਰੂਰਤ ਹੈ ਜੀ। ਉੱਥੇ ਨਾ ਕੋਈ ਅਮੀਰ ਨਾ ਗਰੀਬ, ਕੁਝ ਨਹੀਂ ਦੇਖਿਆ ਜਾਂਦਾ। ਬਿਲਕੁਲ ਇਨਸਾਨ ਜਿਹੜਾ ਜੀ ਉਹ ਏਡੀ ਵੱਡੀ ਸਮੱਸਿਆ ਦੇ ਵਿੱਚ ਆ ਜਾਂਦਾ ਕਿ ਉਹਨਾਂ ਨੂੰ ਇਹ ਇੱਕ ਛੋਟੀ ਜਿਹੀ ਇੱਕ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੀਣ ਵਾਲੇ ਪਾਣੀ ਦੀ ਏਡੀ ਵੱਡੀ ਕਿੱਲਤ ਆ ਰਹੀ ਹੈ। ਚਾਰੇ ਪਾਸੇ ਪਾਣੀ ਹੈ ਪਰ ਉਹ ਪੀ ਨਹੀਂ ਸਕਦੇ ਜੀ। ਚਾਰੇ ਪਾਸੇ ਪਾਣੀ ਆ ਪਰ ਪੀ ਨਹੀਂ ਸਕਦੇ। ਪੀਣ ਵਾਲੇ ਪਾਣੀ ਦੀ ਕਿੱਲਤ ਬਹੁਤ ਆ ਰਹੀ ਹੈ, ਉਹਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ। ਔਰ ਇਹ ਸਾਰਾ ਜਿਹੜਾ ਕਾਰਜ ਹੈ ਜੀ, ਇਹ ਸਾਰਿਆਂ ਨੇ ਰਲ ਮਿਲ ਕੇ ਆਪਾਂ ਨੂੰ ਕਰਨ ਦੀ ਜ਼ਰੂਰਤ ਹੈ। ਆਪਾਂ ਸਾਰੇ ਇਕੱਠੇ ਹੋ ਕੇ ਇਹ ਕਾਰਜ ਦੇ ਵਿੱਚ ਇੱਕ ਦੂਸਰੇ ਦਾ ਸਹਾਰਾ, ਸਹੀ ਜਗ੍ਹਾ ਤੇ ਸਹੀ ਜਿਹੜੀ ਜ਼ਰੂਰਤ ਹੈ ਉੱਥੇ ਉਹ ਸਮਾਨ ਰਾਸ਼ਨ ਜਿਹੜਾ ਪਹੁੰਚਾਇਆ ਜਾ ਸਕੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਰੇ ਦਾਨੀ ਸੱਜਣਾ ਵੀਰਾਂ ਦਾ। ਦਾ ਮਤਲਬ ਹੈ ਸਾਡੇ ਤੇਜਿੰਦਰ ਖਹਿਰਾ ਸਾਹਿਬ ਖੜੇ ਨੇ, ਸਾਡੇ ਇਹ ਟਰੱਕ ਯੂਨੀਅਨ ਭਾਦਸੋਂ ਦੇ ਪ੍ਰਧਾਨ ਸਾਡੇ ਸੁਖਜਿੰਦਰ ਟੌਹੜਾ ਸਾਹਿਬ ਨੇ, ਇਹਨਾਂ ਨੇ ਟਰੱਕ ਦੀ ਸੇਵਾ ਕੀਤੀ ਹੈ ਜੀ। ਇਹਦੇ ਵਿੱਚ 15,000 ਦਾ ਤੇਲ ਜਿਹੜਾ ਜੀ, ਹਾਂਜੀ, ਵਪਾਰ ਮੰਡਲ ਵੱਲੋਂ ਖੜੇ ਨੇ ਸਾਡੇ ਭਰਾ ਭਾਦਸੋਂ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਵਪਾਰ ਮੰਡਲ ਵੱਲੋਂ।
ਸਾਰੀ ਟੀਮ ਖੜੀ ਹੈ, ਸ਼ੈਂਕੀ ਜੀ, ਲਾਡੀ ਜੀ ਖੜੇ ਨੇ, ਸਾਡੇ ਰਹਿਮਲ ਮਾਜਰੀ ਦੇ ਸਰਪੰਚ ਸਾਹਿਬ ਖੜੇ ਨੇ ਤੇ ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਸਾਡੇ ਜੀ, ਕਮਲ ਖੜਾ ਮੇਰਾ ਵੀਰ। ਕਹਿਣ ਦਾ ਭਾਵ ਹੈ ਅਸੀਂ ਸਾਰੇ ਹੀ ਮਿਲ ਕੇ ਜੀ, ਇਹ ਕਿਉਂਕਿ ਸਮਾਂ ਜਿਹੜਾ ਨਾ ਜੀ, ਇਹ ਕਮੈਂਟੋ ਕਮੈਂਟੀ ਹੋਣ ਦਾ ਨਹੀਂ ਜੀ, ਇਹ ਸਮਾਂ ਸੇਵਾ ਦਾ ਜੀ। ਜਿਵੇਂ ਮੈਂ ਆਪਣੇ ਇੱਕ ਮਹੀਨੇ ਦੀ ਤਨਖਾਹ ਦਿੱਤੀ ਹੈ, ਅਸੀਂ ਹੋਰ ਵੀ ਇਕੱਠਾ ਕਰ ਰਹੇ ਹਾਂ ਬਹੁਤ ਸਾਰਾ ਸਮਾਨ। ਸਾਡੇ ਕੋਲੇ ਤਿੰਨ ਚਾਰ ਟਰੱਕ ਜਿਹੜੇ ਆ ਨਾਭਾ ਦੇ ਵਿੱਚ ਵੀ, ਸਾਨੂੰ ਉਮੀਦ ਹੈ ਇੱਕ ਅੱਧੇ ਦਿਨ ਦੇ ਵਿੱਚ ਸਾਡੇ ਕੋਲ ਰਾਸ਼ਨ ਜਿਹੜਾ ਦੂਜੀਆਂ ਚੀਜ਼ਾਂ ਦਾ ਇਕੱਠਾ ਹੋ ਰਿਹਾ। ਅਸ਼ੋਕ ਅਰੋੜਾ ਸਾਹਿਬ ਸਾਡੇ ਜਿਹੜੇ ਨੇ, ਹੁਣੇ ਟ੍ਰੇਡ ਵਿੰਗ ਦੇ ਪ੍ਰੈਜ਼ੀਡੈਂਟ ਲੱਗੇ ਨੇ ਜੀ, ਉਹ ਲੱਗੇ ਹੋਏ ਨੇ। ਸਾਡੇ ਲਵਲੀ ਜੀ ਨੇ ਪੱਤਰਕਾਰ ਭਰਾ, ਉਹ ਸਾਡੇ ਲੱਗੇ ਹੋਏ ਨੇ ਜੀ। ਔਰ ਸ਼ਹਿਰ ਦੇ ਵਿੱਚੋਂ ਵੀ ਬਹੁਤ ਸਾਰੇ ਦੁਕਾਨਦਾਰ ਭਰਾਵਾਂ ਦੇ ਫੋਨ ਆ ਰਹੇ ਆ। ਸਾਡੇ ਵਿਨੋਦ ਠੇਕੇਦਾਰ ਸਾਹਿਬ ਦਾ ਫੋਨ ਆਇਆ, ਸਾਡੇ ਰਮੇਸ਼ ਸਿੰਗਲਾ ਸਾਹਿਬ ਨੇ ਸਾਬਕਾ ਐਮਐਲਏ ਨਾਭਾ ਜੀ, ਉਹਨਾਂ ਨੇ ਵੀ 51,000 ਦੀ ਸੇਵਾ ਜਿਹੜੀ ਆ ਉਹ ਉੱਥੇ ਇਕੱਠੀ ਕਰਕੇ ਦਿੱਤੀ। ਅਸੀਂ ਸਾਰੇ ਲੱਗੇ ਆ ਕਿਉਂਕਿ ਸਮਾਂ ਜਿਹੜਾ ਜੀ ਇਹ ਵਿਚਾਰਾਂ ਦਾ ਨਹੀਂ ਹੈ, ਸਮਾਂ ਜਿਹੜਾ ਮੂਹਰੇ ਆ ਕੇ ਸੇਵਾ ਕਰਨ ਦਾ। ਮੈਂ ਸਭ ਨੂੰ ਬੇਨਤੀ ਕਰਦਾ।
ਇਹਦੇ ਵਿੱਚ ਪੱਤਰਕਾਰ ਵੀਰਾਂ ਨੇ ਵੀ
ਹਾਂ, ਆਹ ਪੱਤਰਕਾਰ ਵੀਰ ਸਾਡੇ ਖੜੇ ਨੇ ਜਗਬਾਣੀ ਤੋਂ, ਸਾਰੇ ਅਖਬਾਰ ਤੋਂ ਮੇਰੇ ਵੀਰ ਕੌੜਾ ਸਾਹਿਬ ਖੜੇ ਨੇ। ਇਹ ਸਭ ਦਾ ਸਹਿਯੋਗ ਹੈ ਜੀ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਜਿਹੜੀ ਇੱਕ ਕੋਸ਼ਿਸ਼ ਕਰਨ ਦੀ ਜ਼ਰੂਰਤ ਹੈ, ਸਿਰਫ ਆਪਾਂ ਇੱਕ ਦੂਸਰੇ ਦਾ ਸਹਾਰਾ ਬਣ ਕੇ ਆਪਾਂ ਇੱਕ ਦੂਸਰੇ ਦੀ ਮਦਦ ਕਰ ਸਕਦੇ ਹਾਂ। ਔਰ ਜਦੋਂ ਹੜ੍ਹ ਖਤਮ ਹੋ ਗਿਆ, ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਨਵੀਂ ਸਮੱਸਿਆ ਜਿਹੜੀ ਪੈਦਾ ਹੋਣੀ ਹੈ, ਉਹ ਹੈ ਜੀ ਉੱਥੇ ਬਿਮਾਰੀਆਂ ਫੈਲਣ ਦਾ ਬਹੁਤ ਵੱਡਾ ਖਤਰਾ। ਉਹਦੇ ਲਈ ਮੈਡੀਸਨ ਚਾਹੀਦੀਆਂ ਨੇ, ਦਵਾਈਆਂ ਚਾਹੀਦੀਆਂ ਨੇ ਤੇ ਉਹਦੇ ਲਈ ਹੋਰ ਜਿਹੜੀਆਂ ਚੀਜ਼ਾਂ ਨੇ ਚਾਹੀਦੀਆਂ ਨੇ ਸਾਰੀਆਂ, ਉਹ ਸਾਰੀਆਂ ਰਲ ਮਿਲ ਕੇ ਪੂਰੇ ਦੁਨੀਆ ਦੇ ਵਿੱਚੋਂ ਜਿਹੜੇ ਪੰਜਾਬੀ ਭਰਾ ਸਾਡੇ ਮਦਦ ਕਰ ਰਹੇ ਆ, ਸਭ ਦਾ ਬਹੁਤ ਬਹੁਤ ਧੰਨਵਾਦ ਆ। ਸਰਕਾਰ ਜਿਹੜੀ ਆ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਿਨ ਰਾਤ ਇੱਕ ਕੀਤੀ ਪਈ ਆ ਜੀ, ਰਾਤਾਂ ਨੂੰ ਜਾਗ ਜਾਗ ਕੇ ਰਿਪੋਰਟ ਲੈ ਰਿਹਾ। ਜਿੰਨੇ ਡੈਮ ਨੇ ਉਹਦੀ ਹਰ ਇੱਕ ਘੰਟੇ ਬਾਅਦ ਰਿਪੋਰਟ ਆ ਰਹੀ ਹੈ ਕਿੱਥੇ ਕਿੰਨਾ ਪਾਣੀ ਆਇਆ। ਤੇ ਸਾਡੇ ਡੀਸੀ ਪਟਿਆਲਾ ਮੈਡਮ ਪ੍ਰੀਤੀ ਯਾਦਵ ਜੀ, ਸਾਡੇ ਜਿੰਨੇ ਸਾਰੇ ਇੱਥੋਂ ਦੇ ਐਮਐਲਏ ਸਾਹਿਬਾਨ ਨੇ, ਸਾਰੇ ਸਾਰੇ ਲੱਗੇ ਹੋਏ ਨੇ ਜੀ ਆਪਣੇ ਆਪਣੇ ਤੌਰ ਤੇ। ਸੰਗਤ ਲੱਗੀ ਹੋਈ ਆ, ਗੁਰੂ ਘਰਾਂ ਦੇ, ਸੁਸਾਇਟੀਆਂ ਦੇ।